bjp ਨੂੰ ਔਰ ਮੋਦੀ ਸਾਹਿਬ ਨੂੰ ਕੌਣ ਹਰਾ ਸਕਦਾ? ਸਾਰੇ ਪਿੰਡ ਇਕੱਠੇ ਹੋ ਕੇ ਕਹਿੰਦੇ ਸਿਰਫ ਔਰ ਸਿਰਫ congress ਹਰਾ ਸਕਦੀ ਆ, congress ਨੂੰ ਵੋਟ ਪਾਵਾਂਗੇ। ਪੂਰਾ ਮਾਹੌਲ ਬਣਿਆ ਹੋਇਆ congress ਦਾ। 2019 ਚ congress ਦੀ ਸਰਕਾਰ ਸੀ, ਇੱਕ ਵੀ ਮੰਤਰੀ ਨੂੰ ਟਿਕਟ ਦਿੱਤੀ ਗਈ ਜਾਂ ਫਿਰ congress ਤੋਂ ਕੋਈ ਬੰਦਾ ਲੱਭ ਲੁੱਭ ਕੇ ਉਹਨੂੰ ਟਿਕਟ ਦੇਣ ਦੇ ਆ? ਇਹ ਆਪਣਾ ਕੋਈ ਇੱਕ ਇੱਕ ਕੱਦਾਵਰ ਨੇਤਾ ਨੂੰ ਖੜਾ ਤੇ ਕਰਨ ਸਹੀ। ਤੁਸੀਂ 2012, 2014, 2017, 2019, 2022, ਠੀਕ ਹੈ ਜੀ, ਉਹਨਾਂ ਦੀ ਵਾਰਡ ਦਾ election ਦੇਖ ਲਓ, ਜੇ ਉਹ ਇੱਕ ਵਾਰ ਵੀ ਆਪਣੀ ਵਾਰਡ ਜਿੱਤੇ ਹੋਣ ਤੇ ਬਾਕੀ ਉਹਨਾਂ ਨੂੰ ਸ਼ੁਭ ਕਾਮਨਾਵਾਂ। ਜੇ ਉਹਨਾਂ ਨੂੰ ਲੱਗਦਾ ਕਿ ਦੋ ਵਾਰੀ ਅਸੀਂ ਜ਼ਿਲ੍ਹੇ ਦਾ ਪ੍ਰਧਾਨ ਬਣਾਇਆ ਔਰ ਫਿਰ ਵੀ ਜਾਣਾ ਤੇ ਜਾਣ, ਕੀ ਕਰ ਸਕਦੇ ਅਸੀਂ? ਡਾਇਰੈਕਟਰ ਬਣਾਇਆ ਉਹਨਾਂ ਨੂੰ ਪੀਆਰਟੀਸੀ ਦਾ, ਫਿਰ ਵੀ ਤਸੱਲੀ ਨਹੀਂ ਹੈਗੀ।
ਕੁਰਸੀਆਂ ਪਿੱਛੇ ਕੀਤਾ ਜਾ ਰਿਹਾ
ਤੇ ਹੋਰ ਕੀ ਆ? ਔਰ ਉਹਨਾਂ ਤੋਂ ਕੀ ਮਿਲਣਾ? ਅਸੀਂ ਤਾਂ ਇੰਨਾ ਕੁਝ ਦਿੱਤਾ, ਹੁਣ ਲੈ ਲੈਣਾ। ਜਾਂ ਤਾਂ ਜ਼ਿਲ੍ਹਾ ਪ੍ਰਧਾਨ ਨਹੀਂ ਲੈਣ ਜਾਂ ਸੂਬੇ ਦਾ ਪ੍ਰਧਾਨ ਬਣ ਜਾਣ ਤਾਂ ਤਾਂ ਮਜ਼ਾ ਆ ਜਾਊਗਾ, ਨਹੀਂ ਤੇ ਕੀ ਮਤਲਬ ਹੈਗਾ? ਕਿਉਂਕਿ ਝੂਠ ਬੋਲ ਕੇ ਗੁੰਮਰਾਹ ਕਰਕੇ ਵੋਟ ਲੈਣ ਦੀ ਆਦਤ ਹੈ bjp ਨੂੰ, ਮੋਦੀ ਸਾਹਿਬ ਨੂੰ। ਅਸੀਂ ਉਹਨਾਂ ਨੂੰ ਐਕਸਪੋਜ਼ ਕਰਦੇ ਹਾਂ, parliament 'ਚ ਵੀ ਬੋਲਦੇ ਹਾਂ, ਬਾਹਰ ਵੀ ਬੋਲਦੇ ਹਾਂ। ਉਹ ਤਾਂ ਪਗੜੀ ਵਾਲੇ ਬੰਦੇ ਨੂੰ ਨਹੀਂ ਦੇਖਣਾ ਚਾਹੁੰਦੇ। ਅਸੀਂ ਤਾਂ parliament 'ਚ ਕਿਹਾ, ਕਿਉਂ ਜੀ, ਮੇਰਾ ਇੱਕ ਭਾਸ਼ਣ ਹੈ ਇਸ ਮੁੱਦੇ ਤੇ, ਮੈਂ ਕਿਹਾ ਜੀ ਸਾਨੂੰ ਬਹੁਤ ਗੁੱਸਾ ਆਉਂਦਾ ਜਦੋਂ ਤੁਸੀਂ ਇਹੋ ਜਿਹੀਆਂ ਗੱਲਾਂ ਕਰਦੇ ਹੋ। ਮੈਂ ਕਿਹਾ ਹਿੰਦੁਸਤਾਨ 'ਚ ਸਭ ਤੋਂ ਜ਼ਿਆਦਾ ਕੁਰਬਾਨੀਆਂ ਕਿਸ ਕੌਮ ਨੇ ਦਿੱਤੀਆਂ ਨੇ? ਆਜ਼ਾਦੀ ਦੀ ਲੜਾਈ ਸਭ ਤੋਂ ਜ਼ਿਆਦਾ ਕਿਸ ਨੇ ਲੜੀ? ਸਭ ਤੋਂ ਜ਼ਿਆਦਾ ਆਜ਼ਾਦੀ ਦੀ ਲੜਾਈ ਸ਼ਹੀਦਾਂ ਦੀ ਸੰਖਿਆ ਪੰਜਾਬ ਦੀ ਆ। ਜਦੋਂ ਵੀ ਉਧਰੋਂ ਧਾਰਾਵੀ ਹਮਲਾ ਕਰਨ ਵਾਲੇ ਆਏ ਆ ਪਾਕਿਸਤਾਨ ਵਾਲੇ ਰਸਤੇ ਤੋਂ, ਸਿਰਫ ਸਿੱਖ ਕੌਮ ਖੜੀ ਰਹੀ ਆ। ਮੁਗਲ ਰਾਜ ਨਾਲ ਕੌਣ ਲੜੇ? ਔਰੰਗਜ਼ੇਬ ਨਾਲ ਕੌਣ ਲੜੇ? ਸਾਡੇ ਗੁਰੂ ਲੜੇ, ਸਿੱਖ ਕੌਮ ਲੜੀ। ਵਿਰੋਧ ਕੀਤਾ bjp ਵਾਲਿਆਂ ਦਾ ਔਰ ਕਿਹਾ ਕਿ ਇਹ ਤੁਸੀਂ ਸਭ ਤੋਂ ਮਾੜਾ ਕੰਮ ਕਰ ਰਹੇ ਹੋ ਕਿ ਸਭ ਤੋਂ ਬਹਾਦਰ ਕੌਮ ਨੂੰ ਇਹੋ ਜਿਹੀਆਂ ਗੱਲਾਂ ਕਰ ਰਹੇ ਹੋ।
ਚੋਣਾਂ ਦਾ ਬਿਗਲ ਵੱਜ ਚੁੱਕਿਆ ਤੇ ਅਸੀਂ ਖੜ੍ਹੇ ਹਾਂ ਪਿੰਡ ਚੋਰਵਾਲਾ, ਜਿੱਥੇ ਕਿ ਸਾਂਸਦ dr.amar singh ਵੱਲੋਂ ਵੱਖ-ਵੱਖ ਪਿੰਡਾਂ ਦਾ ਦੌਰਾ ਵੀ ਕੀਤਾ ਗਿਆ ਤੇ ਪਿੰਡਾਂ ਦੇ ਵਿੱਚ ਨੁੱਕੜ ਮੀਟਿੰਗਾਂ ਕਰਕੇ ਚੋਣ ਪ੍ਰਚਾਰ ਕੀਤਾ। ਗੱਲਬਾਤ ਵੀ ਕਰਾਂਗੇ ਸਾਂਸਦ dr.amar singh ਨਾਲ, ਗੱਲਬਾਤ ਕਰਦੇ ਹਾਂ ਉਹਨਾਂ ਦਾ ਕੀ ਕਹਿਣਾ। ਡਾਕਟਰ ਸਾਹਿਬ, ਪਹਿਲਾਂ ਤਾਂ ਠੀਕ ਠਾਕ ਹੋ, ਸਿਹਤਾਂ ਠੀਕ ਨੇ ਜੀ?
ਬਿਲਕੁਲ ਬਿਲਕੁਲ, ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਸਾਹਿਬ, ਪਿੰਡਾਂ ਦੇ ਵਿੱਚ ਦੌਰਾ ਕੀਤਾ, ਕਿਵੇਂ ਦਾ ਮਾਹੌਲ ਪਿੰਡਾਂ ਦੇ ਵਿੱਚ ਜਿਹੜਾ?
ਅਰੇ ਮੈਂ ਕਹਿੰਦਾ ਕਮਾਲ ਹੋਈ ਪਈ ਆ, ਹਰ ਜਗ੍ਹਾ 150 150, 200-200, 300-300 ਆਦਮੀ ਇਕੱਠਾ ਹੋ ਰਿਹਾ। ਔਰ ਅਸੀਂ ਤਾਂ ਪੁੱਛਦੇ ਹਾਂ ਕਿ ਭਾਈ bjp ਨੂੰ ਔਰ ਮੋਦੀ ਸਾਹਿਬ ਨੂੰ ਕੌਣ ਹਰਾ ਸਕਦਾ? ਸਾਰੇ ਪਿੰਡ ਇਕੱਠੇ ਹੋ ਕੇ ਕਹਿੰਦੇ ਸਿਰਫ ਔਰ ਸਿਰਫ congress ਹਰਾ ਸਕਦੀ ਆ, congress ਨੂੰ ਵੋਟ ਪਾਵਾਂਗੇ। ਪੂਰਾ ਮਾਹੌਲ ਬਣਿਆ ਹੋਇਆ congress ਦਾ।
ਪੰਜ ਮੰਤਰੀਆਂ ਨੂੰ ਟਿਕਟ ਦਿੱਤੀ ਗਈ ਆ, ਕਿਵੇਂ ਦੇਖਦੇ ਉਹਨਾਂ ਨੂੰ?
ਉਹਦਾ ਮਤਲਬ ਇਹ ਹੈ ਕਿ ਉਹਨਾਂ ਕੋਲ ਕੋਈ ਵਰਕਰ ਨਹੀਂ। ਦੇ ਦੱਸੋ, 2019 ਚ congress ਦੀ ਸਰਕਾਰ ਸੀ, ਇੱਕ ਵੀ ਮੰਤਰੀ ਨੂੰ ਟਿਕਟ ਦਿੱਤੀ ਗਈ? ਕਿਉਂਕਿ ਸਾਡੇ ਕੋਲ parliament ਦੇ ਲਾਇਕ ਕੱਦਾਵਰ ਨੇਤਾ ਅਵੇਲੇਬਲ ਸੀ, ਉਹਨਾਂ ਨੂੰ congress ਪਾਰਟੀ ਨੇ ਟਿਕਟ ਦਿੱਤੀ। ਇਹਨਾਂ ਕੋਲ ਕੋਈ ਨੇਤਾ ਹੀ ਨਹੀਂ ਆ ਤੇ ਮੰਤਰੀਆਂ ਨੂੰ ਝੋਕਣ ਡੇ ਜਾਂ ਫਿਰ congress ਤੋਂ ਕੋਈ ਬੰਦਾ ਲੱਭ ਲੁੱਭ ਕੇ ਉਹਨੂੰ ਟਿਕਟ ਦੇਣ ਡੇ ਆ। ਇਹ ਆਪਣਾ ਕੋਈ ਇੱਕ ਇੱਕ ਕੱਦਾਵਰ ਨੇਤਾ ਨੂੰ ਖੜਾ ਤੇ ਕਰਨ ਸਹੀ।
congress ਦੇ ਵੀ ਕਈ ਲੀਡਰ ਜਿਹੜੇ ਚਲੇ ਗਏ ਨੇ ਅੱਜ, ਸਾਬਕਾ ਜਿਹੜੇ ਕਿ ਜ਼ਿਲ੍ਹਾ ਪ੍ਰਧਾਨ ਰਹੇ ਨੇ ਸੁਭਾਸ਼ ਉਦੋਂ ਵੀ ਚਲੇ ਗਏ ਨੇ ਅੱਜ, ਪਾਲਾ ਫੜ ਲੈਣੇ ਆਮ ਆਦਮੀ ਪਾਰਟੀ ਦਾ, ਤੇ ਕਿਤੇ ਨਾ ਕਿਤੇ ਫਰਕ ਨਹੀਂ ਪਿਆ ਆਲ ਇੰਡੀਆ ਦਾ ਜਿਹੜਾ ਗੱਠਜੋੜ ਹੋਇਆ ਜਿਹੜਾ?
ਯਾਰ ਮੈਂ ਕਿਸੇ ਬੰਦੇ ਬਾਰੇ ਕਦੇ ਨਾਂ ਤੇ ਬੋਲਣਾ ਨਹੀਂ ਚਾਹੁੰਦਾ। ਤੁਸੀਂ 2012, 2014, 2017, 2019, 2022, ਠੀਕ ਹੈ ਜੀ, ਉਹਨਾਂ ਦੀ ਵਾਰਡ ਦਾ election ਦੇਖ ਲਓ, ਜੇ ਉਹ ਇੱਕ ਵਾਰ ਵੀ ਆਪਣੀ ਵਾਰਡ ਜਿੱਤੇ ਹੋਣ ਤੇ ਬਾਕੀ ਉਹਨਾਂ ਨੂੰ ਸ਼ੁਭ ਕਾਮਨਾਵਾਂ। ਜੇ ਉਹਨਾਂ ਨੂੰ ਲੱਗਦਾ ਕਿ ਦੋ ਵਾਰੀ ਅਸੀਂ ਜ਼ਿਲ੍ਹੇ ਦਾ ਪ੍ਰਧਾਨ ਬਣਾਇਆ ਔਰ ਫਿਰ ਵੀ ਜਾਣਾ ਤੇ ਜਾਣ, ਕੀ ਕਰ ਸਕਦੇ ਅਸੀਂ?
ਹਾਂ,
ਡਾਇਰੈਕਟਰ ਬਣਾਇਆ ਉਹਨਾਂ ਨੂੰ PRTC ਦਾ, ਫਿਰ ਵੀ ਤਸੱਲੀ ਨਹੀਂ ਹੈਗੀ, ਉਹਨਾਂ ਦੀ ਮਰਜ਼ੀ ਆ।
ਇਹ ਕੁਰਸੀਆਂ ਪਿੱਛੇ ਕੀਤਾ ਜਾ ਰਿਹਾ ਸਰ।
ਤੇ ਹੋਰ ਕੀ ਆ, ਔਰ ਉਹਨਾਂ ਤੋਂ ਕੀ ਮਿਲਣਾ? ਅਸੀਂ ਤਾਂ ਇੰਨਾ ਕੁਝ ਦਿੱਤਾ, ਹੁਣ ਲੈ ਲੈਣਾ, ਜਾਂ ਤਾਂ ਜ਼ਿਲ੍ਹਾ ਪ੍ਰਧਾਨ ਨਹੀਂ ਲੈਣ ਜਾਂ ਸੂਬੇ ਦਾ ਪ੍ਰਧਾਨ ਬਣ ਜਾਣ ਤਾਂ ਤਾਂ ਮਜ਼ਾ ਆ ਜਾਊਗਾ, ਨਹੀਂ ਤੇ ਕੀ ਮਤਲਬ ਹੈਗਾ?
ਦੇਸ਼ ਦਾ ਅੰਨਦਾਤਾ ਕਿਸਾਨ ਸੜਕਾਂ 'ਤੇ ਬੈਠਾ, ਪਿਛਲੇ ਦਿਨ ਇੱਕ ਹੋਰ ਕਿਸਾਨ ਦੀ ਮੌਤ ਹੋ ਗਈ ਆ, ਕਿਵੇਂ ਦੇਖਦੇ ਆ ਜੀ ਇਹਨੂੰ?
ਨਹੀਂ, ਅਸੀਂ ਤਾਂ ਕੀ ਦੇਖਣਾ, ਮੈਂ ਤਾਂ ਕਿਸਾਨਾਂ ਲਈ parliament 'ਚ ਲੜਦਾ, ਦਿਨ ਰਾਤ ਲੜਦਾ। ਮੈਂ ਤਾਂ ਜਦੋਂ ਕਾਨੂੰਨ ਲੈ ਕੇ ਆਈ ਉਦੋਂ ਵੀ ਬਹੁਤ ਲੜਿਆ, ਅੰਦਰ ਵੀ ਬਾਹਰ ਵੀ, ਆ ਹੁਣ ਵੀ ਲੜਿਆ। ਮੈਂ ਕਿਹਾ ਤੁਸੀਂ ਕਰਦੇ ਕੀ ਹੋ? ਮੈਂ ਕਿਹਾ ਅਮੀਰਾਂ ਦੇ ਕਰਜ਼ੇ ਮਾਫ ਕਰਦੇ ਹੋ, ਇਹਦਾ ਜ਼ਿਮੀਦਾਰ ਦਾ ਕਿਉਂ ਨਹੀਂ ਇਲਾਜ ਕਰਦੇ? ਇਹਦਾ ਵਿਚਾਰੇ ਦਾ MSP ਦਿਓ, ਇਹਦਾ ਕਰਜ਼ਾ ਮਾਫ ਕਰੋ, ਇਹਨੂੰ ਕਿਉਂ ਪਰੇਸ਼ਾਨ ਕਰਦੇ ਹੋ? ਮੈਂ ਤਾਂ ਉਹਨਾਂ ਦੇ ਗਲ ਪੈਣਾ ਜਾ ਕੇ, ਤੇ ਮੇਰੀ ਗੱਲ ਸੁਣ ਕੇ ਫਿਰ ਇੱਧਰ ਉੱਧਰ ਹੋ ਜਾਂਦੇ ਆ, ਫਿਰ ਜਵਾਬ ਤਾਂ ਦਿੰਦੇ ਨਹੀਂ, ਕਿਉਂਕਿ ਕੋਈ ਜਵਾਬ ਤਾਂ ਹੈ ਨਹੀਂ ਆ ਉਹਨਾਂ ਕੋਲ, ਕਿਉਂਕਿ ਝੂਠ ਬੋਲ ਕੇ ਗੁੰਮਰਾਹ ਕਰਕੇ ਵੋਟ ਲੈਣ ਦੀ ਆਦਤ ਹੈ bjp ਨੂੰ, ਮੋਦੀ ਸਾਹਿਬ ਨੂੰ। ਅਸੀਂ ਉਹਨਾਂ ਨੂੰ ਐਕਸਪੋਜ਼ ਕਰਦੇ ਹਾਂ, parliament 'ਚ ਵੀ ਬੋਲਦੇ ਹਾਂ, ਬਾਹਰ ਵੀ ਬੋਲਦੇ ਹਾਂ।
ਲਾਸਟ ਸਵਾਲ ਹੈ ਮੇਰਾ ਜੀ, ਪਿੰਡਾਂ ਦੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
ਮੈਂ ਅਪੀਲ ਇਹ ਕਰਨਾ ਚਾਹੁੰਦਾ ਕਿ ਦੇਖੋ, bjp ਦੀ ਸਰਕਾਰ, ਮੋਦੀ ਸਾਹਿਬ ਦੀ ਸਰਕਾਰ 10 ਸਾਲ ਤੋਂ ਹੈਗੀ ਆ, ਉਹਨਾਂ ਨੇ ਅਮੀਰ ਆਦਮੀ ਨੂੰ ਅਮੀਰ ਕੀਤਾ ਇਸ ਮੁਲਕ 'ਚ, ਜਿੰਨੇ ਟੈਕਸ ਸੀ ਉਹਨਾਂ ਨੂੰ ਛੱਡੇ ਆ, ਸਾਡੇ ਤੇ ਟੈਕਸ ਜ਼ਿਆਦਾ ਲਾਏ ਆ, ਚਾਹੇ ਉਹ GST ਹੋਵੇ ਚਾਹੇ ਜਿਹੜਾ ਮਰਜ਼ੀ ਟੈਕਸ ਹੋਵੇ, ਉਹਨਾਂ ਨੂੰ ਛੱਡੇ ਆ। ਠੀਕ ਹੈ ਜੀ, ਸਾਰੀਆਂ ਰਿਆਇਤਾਂ ਅਮੀਰ ਲੋਕਾਂ ਨੂੰ ਦਿੱਤੀਆਂ, ਗਰੀਬਾਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਸ਼ਡਿਊਲ ਕਾਸਟਾਂ ਨੂੰ, ਕਿਸੇ ਨੂੰ ਕੋਈ ਰਿਆਇਤ ਨਹੀਂ ਦਿੱਤੀ ਆ। ਇਸ ਕਰਕੇ ਅਸੀਂ ਇਹ ਕਹਿੰਦੇ ਆ ਕਿ ਸਾਰੇ ਲੋਕ ਮਿਲ ਕੇ bjp ਨੂੰ ਹਰਾਉਣ ਦਾ ਮਨ ਬਣਾਓ ਔਰ congress ਨੂੰ ਵੋਟ ਪਾਉਣ ਦਾ ਮਨ ਬਣਾਓ, ਔਰ ਹਰ ਪਿੰਡ 'ਚ ਲੋਕ ਕਹਿ ਰਹੇ ਕਿ ਅਸੀਂ congress ਨੂੰ ਵੋਟ ਪਾਵਾਂਗੇ।
ਇੱਕ ਗੱਲ ਕਰੀਏ ਜੇਕਰ ਪੰਜਾਬ ਨਾਲ ਕਿਉਂ ਪੱਖਪਾਤ ਕੀਤਾ ਜਾਂਦਾ ਕੇਂਦਰ ਵੱਲੋਂ ਪੰਜਾਬ ਨੂੰ?
ਇਹ ਤਾਂ ਉਹਨਾਂ ਦੇ ਮਨ 'ਚ ਹੈਗੀ ਆ, ਉਹ ਪੰਜਾਬ ਨੂੰ ਤਾਂ ਦੇਖਣਾ ਨਹੀਂ ਚਾਹੁੰਦੇ ਹੈਗੇ। ਤੁਸੀਂ ਦੇਖਿਆ ਨਹੀਂ ਜਦੋਂ ਕਿਸਾਨ ਬੈਠਦੇ ਆ, ਪਿਛਲੀ ਵਾਰ ਵੀ ਹੁਣ ਵੀ, ਤੇ ਬਹੁਤ ਸਾਰੇ bjp ਦੇ ਇੱਧਰ ਉੱਧਰ ਲੋਕ ਕਹਿੰਦੇ ਅੱਤਵਾਦੀ ਨੇ, ਇਹ ਤਾਂ ਮੁਲਕ ਨੂੰ ਤੋੜਨਗੇ ਫਲਾਣਾ, ਉਹ ਤਾਂ ਪਗੜੀ ਵਾਲੇ ਬੰਦੇ ਨੂੰ ਨਹੀਂ ਦੇਖਣਾ ਚਾਹੁੰਦੇ। ਅਸੀਂ ਤਾਂ parliament 'ਚ ਕਿਹਾ, ਕਿਉਂ ਜੀ, ਮੇਰਾ ਇੱਕ ਭਾਸ਼ਣ ਹੈ ਇਸ ਮੁੱਦੇ ਤੇ ਮੈਂ ਕਿਹਾ ਜੀ ਸਾਨੂੰ ਬਹੁਤ ਗੁੱਸਾ ਆਉਂਦਾ ਜਦੋਂ ਤੁਸੀਂ ਇਹੋ ਜਿਹੀਆਂ ਗੱਲਾਂ ਕਰਦੇ ਹੋ। ਮੈਂ ਕਿਹਾ ਹਿੰਦੁਸਤਾਨ 'ਚ ਸਭ ਤੋਂ ਜ਼ਿਆਦਾ ਕੁਰਬਾਨੀਆਂ ਕਿਸ ਕੌਮ ਨੇ ਦਿੱਤੀਆਂ ਨੇ? ਆਜ਼ਾਦੀ ਦੀ ਲੜਾਈ ਸਭ ਤੋਂ ਜ਼ਿਆਦਾ ਕਿਸ ਨੇ ਲੜੀ? ਸਭ ਤੋਂ ਜ਼ਿਆਦਾ ਆਜ਼ਾਦੀ ਦੀ ਲੜਾਈ ਸ਼ਹੀਦਾਂ ਦੀ ਸੰਖਿਆ ਪੰਜਾਬ ਦੀ ਆ। ਜਦੋਂ ਵੀ ਉਧਰੋਂ ਧਾਰਾਵੀ ਹਮਲਾ ਕਰਨ ਵਾਲੇ ਆਏ ਆ ਪਾਕਿਸਤਾਨ ਵਾਲੇ ਰਸਤੇ ਤੋਂ, ਸਿਰਫ ਸਿੱਖ ਕੌਮ ਖੜੀ ਰਹੀ ਆ। ਮੁਗਲ ਰਾਜ ਨਾਲ ਕੌਣ ਲੜੇ? ਔਰੰਗਜ਼ੇਬ ਨਾਲ ਕੌਣ ਲੜੇ? ਸਾਡੇ ਗੁਰੂ ਲੜੇ, ਸਿੱਖ ਕੌਮ ਲੜੀ। ਅਰੇ ਤੁਸੀਂ ਕੀ ਗੱਲਾਂ ਕਰਦੇ ਹੋ ਹੁਣ? ਤੁਸੀਂ ਸਾਨੂੰ ਹੁਣ ਅੱਤਵਾਦੀ ਕਹਿੰਦੇ ਹੋ? ਇਹ ਤਾਂ ਬਹੁਤ ਹੀ ਮਾੜੀ ਗੱਲ ਆ। ਮੈਂ parliament 'ਚ ਖੜੇ ਹੋ ਕੇ ਉਹਨਾਂ ਸਾਰਿਆਂ ਦਾ ਵਿਰੋਧ ਕੀਤਾ bjp ਵਾਲਿਆਂ ਦਾ ਔਰ ਕਿਹਾ ਕਿ ਇਹ ਤੁਸੀਂ ਸਭ ਤੋਂ ਮਾੜਾ ਕੰਮ ਕਰ ਰਹੇ ਹੋ ਕਿ ਸਭ ਤੋਂ ਬਹਾਦਰ ਕੌਮ ਨੂੰ ਇਹੋ ਜਿਹੀਆਂ ਗੱਲਾਂ ਕਰ ਰਹੇ ਹੋ ਔਰ ਇੰਨੀ ਦੇਸ਼ ਭਗਤੀ। ਮੈਂ ਕਿਹਾ ਫਿਰ ਅੰਨਦਾਤਾ ਵਾ, ਹਿੰਦੁਸਤਾਨ ਨੂੰ ਬੈਗਿੰਗ ਬਾਉਲ ਕਹਿੰਦੇ ਸੀ ਕਿ ਕਿਸ ਸੂਬੇ ਨੇ ਨਿਕਾਲਿਆ? ਪੰਜਾਬ ਨੇ ਕੱਢਿਆ ਜੀ। ਔਰ ਫਿਰ ਤੁਸੀਂ ਉਹਨਾਂ ਨੂੰ ਉਲਟੀਆਂ ਗੱਲਾਂ ਕਰਦੇ ਹੋ। ਸੁਣਦੇ ਆ ਫਿਰ ਮੇਰੀਆਂ ਗੱਲਾਂ? ਪਾਰਟੀ ਚੁੱਪ ਕਰਕੇ ਸੁਣਦੇ ਨੇ ਤੇ parliament 'ਚ ਜਦੋਂ ਮੈਂ ਸੁਣਾਉਣਾ ਫਿਰ ਖਰੀਆਂ ਖੋਟੀਆਂ।
ਠੀਕ ਹੈ।
ਹਾਂਜੀ, ਬਹੁਤ ਧੰਨਵਾਦ।
ਇਹ ਸਨ ਸਾਂਸਦ ਡਾਕਟਰ ਅਮਰ ਸਿੰਘ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਦੇਸ਼ ਨੂੰ ਬਚਾਉਣ ਲਈ ਭਾਜਪਾ ਨੂੰ ਭਜਾਉਣ ਦੀ ਲੋੜ ਹੈ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਕੌੜੀ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।